ਦੇਖੋ, ਉਨੱਤੀ ਦਿਨ ਹੋ ਗਏ ਆ, ਮਹੀਨਾ ਹੋਣ ਵਾਲਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਬਹੁਤ ਸੁਹਿਰਦ ਕਿਸਾਨ ਆਗੂ ਨੇ ਔਰ ਉਹ ਇਕੱਲੇ ਪੰਜਾਬ ਦੀ ਮੰਗ ਨਹੀਂ, ਉਹ ਇਕੱਲੇ ਕਿਸਾਨਾਂ ਦੀ ਮੰਗ ਨਹੀਂ ਹੈ, ਉਹ ਸਾਰੇ ਦੇਸ਼ ਦੀ ਮੰਗ ਹੈ ਕਿ ਸਾਨੂੰ ਜਿਹੜੀਆਂ ਸਾਡੀਆਂ ਫਸਲਾਂ ਹੈ ਉਹਨਾਂ ਤੇ ਐਮ ਐਸ ਪੀ ਦਿੱਤੀ ਜਾਵੇ। ਉਹ ਇੱਕ ਜਾਇਜ਼ ਮੰਗ ਹੈ ਔਰ ਇਹਦੇ ਲਈ ਕੇਂਦਰ ਸਰਕਾਰ ਜਾਣ ਬੁੱਝ ਕੇ ਸਾਡੇ ਸਾਡੇ ਕੁਦਰਤੀ ਸੰਸਾਧਨ ਹੈ, ਸਾਡੀ ਖੇਤੀਬਾੜੀ ਹੈ, ਇਹ ਸਾਰੀ ਅਡਾਨੀਆਂ ਨੂੰ ਦੇਣਾ ਚਾਹੁੰਦੀ ਹੈ। ਉਸ ਦੇ ਖਿਲਾਫ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ ਔਰ ਸਰਕਾਰ ਦਾ ਫਰਜ਼ ਹੁੰਦਾ ਵੀ ਉਹ ਮਾਂ ਵਾਂਗੂ ਹਰੇਕ ਬੱਚੇ ਦੀ ਤਕਲੀਫ ਆਪ ਜਾ ਕੇ ਸੁਣਦੀ ਹੈ। ਸੋ ਕੇਂਦਰ ਸਰਕਾਰ ਨੂੰ ਇਹ ਚਾਹੀਦਾ, ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਇਹ ਚਾਹੀਦਾ ਵੀ ਆਪ ਅੱਗੇ ਹੋ ਕੇ ਕਿਸਾਨਾਂ ਦੀਆਂ ਜਿਹੜੀਆਂ ਉਹ ਮੰਗਾਂ ਉਹਨਾਂ ਤੇ ਵਿਚਾਰ ਕਰਨ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਿਨ੍ਹਾਂ ਦੀ ਰੋਜ਼ ਸਿਹਤ ਖਰਾਬ ਹੋ ਰਹੀ ਹੈ, ਉਹਨਾਂ ਨੂੰ ਆਪਦਾ ਮਰਨ ਵਰਤ ਛੱਡਣ ਵਾਸਤੇ ਉਹਨਾਂ ਨੂੰ ਮਨਾਉਣ ਔਰ ਉਹਦਾ ਇੱਕੋ ਇੱਕ ਤਰੀਕਾ ਵੀ ਉਹਨਾਂ ਦੀ ਮੰਗਾਂ ਮੰਨਣ। ਔਰ ਇਹ ਮੰਗ ਕੋਈ ਉਹਨਾਂ ਦੇ ਆਪਦੇ ਘਰ ਦੀ ਨਹੀਂ ਹੈ ਜਾਂ ਇਕੱਲੇ ਪੰਜਾਬ ਦੀ ਨਹੀਂ ਹੈ, ਸਾਰੇ ਦੇਸ਼ ਦੀ ਮੰਗ ਹੈ ਔਰ ਇਹ ਲੈਜੀਟੀਮੇਟ ਮੰਗ ਹੈ। ਕਿਸਾਨ ਨੂੰ ਐਮ ਐਸ ਪੀ ਦੇਣੀ ਚਾਹੀਦੀ ਹੈ ਔਰ ਜੇ ਕਿਸਾਨ ਕਮਜ਼ੋਰ ਹੁੰਦਾ, ਕਿਸਾਨ ਫਾਹੇ ਲੈਂਦਾ, ਤਾਂ ਇਹਦਾ ਮਤਲਬ ਦੇਸ਼ ਕਮਜ਼ੋਰ ਹੁੰਦਾ। ਅੱਜ ਕਿਸਾਨ ਦਾ ਬੇਟਾ ਹੀ ਹੈ ਜਿਹੜਾ ਤੁਹਾਨੂੰ ਬਾਰਡਰਾਂ ਤੇ ਰੱਖਿਆ ਕਰਦਾ ਤੁਹਾਡੀ, ਜਿਹੜਾ ਇੰਡਸਟਰੀਆਂ ਚਲਾਉਂਦਾ, ਜਿਹਨੇ ਸਾਨੂੰ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਸ਼ਹੀਦ ਭਗਤ ਸਿੰਘ ਕਿਸਾਨ ਦਾ ਬੇਟਾ ਸੀ। ਸੋ ਜੇ ਤੁਸੀਂ ਸ਼ਹੀਦਾਂ ਦਾ ਸਨਮਾਨ ਕਰਦੇ ਹੋ ਤਾਂ ਤੁਸੀਂ ਕਿਸਾਨ ਦਾ ਅਪਮਾਨ ਨਹੀਂ ਕਰ ਸਕਦੇ। ਸੋ ਅੱਗੇ ਹੋ ਕੇ ਕਿਸਾਨਾਂ ਦੀ ਮੰਗਾਂ ਤੇ ਵਿਚਾਰ ਕਰੋ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਉਹਨਾਂ ਦਾ ਛਡਾਉਣ ਅੱਗੇ ਜਾ ਕੇ ਸਰਕਾਰ ਦਾ ਫਰਜ਼ ਹੈ, ਇਹ ਕੇਂਦਰ ਸਰਕਾਰ ਦਾ ਫਰਜ਼ ਹੈ।
ਬੀਜੇਪੀ ਕਹਿ ਰਹੀ ਹੈ ਕਿ ਅ, ਅ, ਮੁੱਖ ਮੰਤਰੀ ਦੇ ਘਰ ਤੋਂ ਸਿਰਫ ਮਹਿਜ਼ ਵੀਹ ਕਿਲੋਮੀਟਰ ਦੂਰ ਹੈ, ਮੁੱਖ ਮੰਤਰੀ ਆਸਟ੍ਰੇਲੀਆ ਜਾ ਸਕਦੇ ਨੇ, ਲੇਕਿਨ ਡੱਲੇਵਾਲ ਸਾਹਿਬ ਕੋਲ ਗੱਲ ਕਰਨ ਨਹੀਂ ਜਾ ਸਕਦੇ।
ਦੇਖੋ, ਸਾਡੇ ਬਹੁਤ ਸਾਰੇ ਆਗੂ ਉੱਥੇ ਜਾਂਦੇ ਆ, ਅਸੀਂ ਮਤਲਬ ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ, ਲੇਕਿਨ ਉਹਨਾਂ ਦੀ ਜਿਹੜੀ ਲੜਾਈ ਹੈ, ਜਿਹੜੀ ਮੰਗ ਹੈ, ਉਹ ਕੇਂਦਰ ਸਰਕਾਰ ਕੋਲੇ ਹੈ। ਸੋ ਕੇਂਦਰ ਸਰਕਾਰ ਹੁਣ ਬੀਜੇਪੀ ਕਹਿਣ ਦੀ ਥਾਂ ਤੇ ਕੋਈ ਕਰਕੇ ਦਿਖਾਵੇ ਨਾ, ਫਿਰ ਨਾ ਮੋਦੀ ਸਾਹਿਬ ਨੂੰ ਵੀਜ਼ਾ ਲੈਣਾ ਪੈਣਾ ਉੱਥੇ ਜਾਣ ਵਾਸਤੇ। ਕਿਸਾਨਾਂ ਨੂੰ ਕਿਉਂ ਰੋਕਿਆ ਉੱਥੇ? ਕਿਸਾਨਾਂ ਨੂੰ ਅੱਗੇ ਤੋਂ ਆਉਣ ਦੇਣ, ਕਿਸਾਨਾਂ ਨੂੰ ਵੀਜ਼ਾ ਲੈਣਾ ਪੈਣਾ ਨਾ ਮੋਦੀ ਸਾਹਿਬ ਨੂੰ ਵੀਜ਼ਾ ਲੈਣਾ ਪੈਣਾ, ਨਾ ਕਿਸਾਨਾਂ ਨੂੰ ਵੀਜ਼ਾ ਲੈਣਾ ਪੈਣਾ। ਸੋ ਇਹਨਾਂ ਨੂੰ ਇੱਕ ਦੂਜੇ ਨਾਲ ਮਿਲਣਾ ਚਾਹੀਦਾ, ਮਿਲ ਕੇ ਦੇਸ਼ ਨੂੰ ਜੇ ਤੁਸੀਂ ਵਿਸ਼ਵ ਗੁਰੂ ਬਣਾਉਣਾ ਤਾਂ ਇਸੇ ਤਰੀਕੇ ਨਾਲ ਬਣੇਗਾ, ਕਿਸਾਨ ਦੀ ਗੱਲ ਸੁਣ ਕੇ ਬਣੇਗਾ।